ਯਾਰ, ਆਹ ਦੇਖਿਆ ਯਾਰ ਵੀਡੀਓ, ਜਿਹਦੇ ਵਿੱਚ ਉਹ ਜਿਹੜੀ ਮਾਂ ਬੱਚੇ ਨੂੰ ਇਸ ਤਰ੍ਹਾਂ ਕੁੱਟ ਰਹੀ ਹੈ।
ਆਹੋ, ਆਹੋ।
ਹੈਂ, ਬਹੁਤ ਹੀ ਜ਼ਿਆਦਾ।
ਹਾਂ, ਉਹ ਬੱਚਾ, ਉਹ ਮੈਂ ਵੀਡੀਓ ਵੇਖਣ ਡਿਆ ਸੀ, ਪਤਾ ਨਹੀਂ ਕਿੱਥੋਂ ਦੀ ਆ।
ਹਾਂ, ਹਾਂ।
ਪਰ ਪੂਰਾ ਮੈਨੂੰ ਪਤਾ ਨਹੀਂ ਲੱਗਾ ਵੀਡੀਓ ਕਿੱਥੋਂ ਦੀ ਆ। ਉਹ ਬੱਚੇ ਨੂੰ ਕਿਸ ਤਰ੍ਹਾਂ ਉਹ ਸਿਰ ਮਾਰਨ ਡਈ ਥੱਲੇ, ਕਿਸ ਤਰ੍ਹਾਂ ਕੁੱਟਣ ਡਈ ਆ। ਯਾਰ, ਕਿਸ ਤਰ੍ਹਾਂ ਇਹ ਜੇਰਾ ਪੈ ਜਾਂਦਾ ਵਾ, ਐਡੀ ਮੈਂ ਨਾ ਮਾਂ ਹੋਵੇ ਤੇ ਬੱਚੇ ਨੂੰ ਇੰਨਾ ਮਾਰੇ ਕੁੱਟੇ।
ਉਹ ਕਹਾਵਤ ਫਿਰ ਸੱਚੀ ਆ ਨਾ, ਪੁੱਤ ਕਪੁੱਤ ਨਾ ਹੋਵੇ। ਹਾਂ। ਹੈਂ, ਤੇ ਉਹ ਦੂਜਾ ਲਾਗੇ ਉਹ ਉਹਦਾ ਪਿਤਾ ਵੇ। ਹਾਂ। ਪਿਤਾ ਹੀ ਉਹ ਜੋ ਵੀਡੀਓ ਬਣਾ ਰਿਹਾ,
ਪਿਤਾ ਹੀ ਬਣਾਉਣ ਡਿਆ ਵਾ, ਉਹੋ ਹੀ ਢਾਹ ਦੇ ਉਹਨੂੰ। ਕਿਸ ਤਰ੍ਹਾਂ ਉਹ ਬੱਚੇ ਦਾ ਸਿਰ ਮਾਰਨ ਡਈ ਆ ਥੱਲੇ, ਵੱਟ ਵੱਟ ਕੇ ਸਿਰ ਮਾਰਨ ਡਈ ਆ। ਹੈਂ?
ਬਹੁਤ ਹੀ ਕਹਿੰਦੇ ਨੇ ਨਾ, ਸ਼ਰਮਨਾਕ ਜਿਹੜੀ ਇਹ ਵੀਡੀਓ ਆ।
ਸ਼ਰਮਨਾਕ ਵੀਡੀਓ ਆ ਤੇ ਸ਼ਰਮ ਆਉਣੀ ਚਾਹੀਦੀ ਐ, ਇਹੋ ਜਿਹੀਆਂ ਮਾਵਾਂ ਨੂੰ ਵੀ ਆਉਣੀ ਚਾਹੀਦੀ ਆ। ਹਾਂ। ਤੇ ਬੱਚੇ ਦੇ ਮਾੜੀ ਜਿਹੀ ਝਰੀਟ ਵੀ ਆ ਜੇ ਤੇ ਆਪਾਂ ਨੂੰ ਦਰਦ ਹੁੰਦੀ ਐ।
ਦਰਦ ਹੁੰਦਾ ਵਾ। ਹੈਂ? ਇਹ ਕਿਸ ਤਰ੍ਹਾਂ ਉਹਦੇ ਉੱਪਰ ਚੜ੍ਹੀ ਆ।
ਇਹ ਕਿਸ ਤਰ੍ਹਾਂ ਉੱਤੇ ਚੜ੍ਹ ਕੇ ਉਹਦੇ ਤੇ ਧੌਣ ਤੇ ਸਿਰ ਵਾਲਾਂ ਤੋਂ ਫੜ ਕੇ ਤੇ ਥੱਲੇ ਮਾਰਨ ਡਈ ਐ ਬੱਚੇ।
ਥੱਲੇ ਤਰਲੇ ਲੈਣ ਡਿਆ ਵੀ ਮੈਨੂੰ ਛੱਡ ਦੇ, ਮੈਨੂੰ ਛੱਡ ਦੇ।
ਬੱਚਾ ਵਾ, ਬੱਚਾ ਰੱਬ ਦਾ ਰੂਪ ਆ। ਇਹ ਥੋੜ੍ਹੀ ਆ ਬੱਚੇ ਨੂੰ ਆਪਾਂ ਮੰਨ ਲਓ ਵੀ ਝਿੜਕਦੇ ਆ। ਹਾਂ। ਝਿੜਕਦੇ ਆ, ਬੱਚੇ ਨੂੰ ਝਿੜਕਣਾ ਹੁੰਦਾ ਵਾ, ਇਹ ਥੋੜ੍ਹੀ ਵੀ ਇੰਨਾ ਉਹਨੂੰ ਕੁੱਟੋ ਮਾਰੋ, ਹਾਂ। ਯਾਨੀ ਉਹਦਾ ਸਿਰ ਹੀ ਥੱਲੇ ਮਾਰੀ ਜਾਂਦੀ ਆ।
ਹਾਂ, ਕੋਈ ਪਤਾ ਨਹੀਂ ਕੋਈ ਉਹਦਾ ਪਤੀ ਨਾਲ ਕੋਈ ਵਿਵਾਦ ਹੋਇਆ ਜਾਂ ਪਤਾ ਨਹੀਂ ਬੱਚੇ ਨਾਲ ਕੋਈ ਝਗੜਾ ਹੋਇਆ।
ਪਤੀ ਨਾਲ ਹੋਇਆ ਤੇ ਬੱਚੇ ਤੇ ਕੱਢਣਾ ਉਹਦਾ।
ਹਾਂ, ਤੇ ਉਹੀ ਗੱਲ ਆ ਨਾ ਵੀ ਤੂੰ ਉਹਨੂੰ ਮਾਰ ਦੇਣਾ ਵਿਚਾਰੇ ਨੂੰ।
ਉਹਨੂੰ ਬੱਚੇ ਨੂੰ ਮਾਰਨਾ ਵਾ, ਤੂੰ ਪਤੀ ਨਾਲ ਕਰ ਲਾ, ਜੇ ਪਤੀ ਨਾਲ ਹੋਇਆ ਤੇ।
ਹਾਂ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅਗਾਂਹ ਸ਼ੇਅਰ ਕਰੋ, ਤਾਂ ਸਾਰਿਆਂ ਨੂੰ ਪਤਾ ਲੱਗੇ ਵੀ ਇਹੋ ਜਿਹੀ ਮਾਵਾਂ ਵੀ ਹੈਗੀਆਂ ਜਿਹੜੀਆਂ ਜੱਗ ਤੇ।
ਆਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ। ਆਹ ਨਾਲ ਤੁਹਾਡੀ ਵੀਡੀਓ ਚੱਲਣ ਡਈ ਆ। ਹਾਂ। ਤੇ ਥੋੜ੍ਹਾ ਬਹੁਤਾ ਪਤਾ ਲੱਗੇ ਜਿਹੜੀਆਂ ਮਾਵਾਂ ਇਸ ਤਰ੍ਹਾਂ ਦੀਆਂ ਵਾ।
ਹਾਂ, ਉਹ ਮਾਂ ਤਾਈਂ ਵੀਡੀਓ ਪਹੁੰਚੇ।
ਉਹ ਮਾਂ ਤਾਈਂ ਵੀ ਪਹੁੰਚੇ ਵੀ ਮੈਂ ਵੀ ਯਾਨੀ ਕਿ ਮਾੜਾ ਕੰਮ ਕੀਤਾ ਤੇ ਮੈਨੂੰ ਇਹ ਲਾਹਨਤਾਂ ਪੈਣ ਡਈਆਂ ਵਾ। ਅੱਗੇ ਤੋਂ ਹੋਰ ਕੋਈ ਔਰਤ ਆਪਣੇ ਬੱਚੇ ਤੇ ਹੱਥ ਨਾ ਚੁੱਕੂਗੀ।
ਇਹੋ ਜਿਹਾ ਜ਼ੁਲਮ ਨਾ ਕਰੇ।
ਇਹੋ ਜਿਹਾ ਜ਼ੁਲਮ ਨਾ ਕਰੇ। ਤੇ ਜ਼ਰੂਰ ਅੱਗੇ ਸ਼ੇਅਰ ਕਰਿਓ ਮੇਰੇ ਵੀਰ। ਧੰਨਵਾਦ।
ਬਾਕੀ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ।